ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਇੱਥੇ ਭਰਾਵੋ ਮੈਂ ਬਾੜੇ ਗੁੱਡ ਰਿਹਾ ਸੀਗਾ, ਆਹ ਭਰਾ ਨੇ ਮੈਨੂੰ ਬਾਜ ਮਾਰੀ, ਕਹਿੰਦਾ ਸਰਦਾਰ ਜੀ ਸੇਵਾ ਪਾਣੀ ਪਾ ਕੇ ਜਾਇਓ। ਮੈਂ ਆਉਣਾ ਤੇਰੇ ਕੋਲ, ਸੇਵਾ ਪਾਣੀ ਤੇਰਾ ਮੈਂ ਕਰਦਾ। ਕੀ ਨਾਮ ਆ ਤੇਰਾ?
ਅਰੁਣ।
ਅਰੁਣ ਕੁਮਾਰ।
ਅਰੁਣ ਕੁਮਾਰ ਨਹੀਂ, ਅਰੁਣ ਨਾਥ।
ਅਰੁਣ ਨਾਥ।
ਜੀ।
ਤੇ ਭਰਾਵੋ ਤੁਹਾਨੂੰ ਦੱਸਦੇ ਆ, ਇਹ ਪਿੰਡਾਂ ਜਿਹੜੇ ਬਹਿਰੂਪੀ ਬਣਨ ਆਉਂਦੇ ਨੇ ਉਹ ਨੇ ਸੱਤ ਪੜਿਆ ਹੋਇਆ, ਪੈਂਟ ਸ਼ਰਟ ਪੂਰੀ ਲਾਈ ਵੀ ਆ, ਤੁਸੀਂ ਦੇਖੋ। ਆਪਾਂ ਇਹਨਾਂ ਗੱਲਾਂ ਬਾਤਾਂ ਤੁਹਾਡੇ ਕਰਾਵਾਂਗੇ। ਭਰਾਵੋ ਜੇ ਕਿਸੇ ਨੂੰ ਲੋੜ ਹੋਵੇ ਝੋਨੇ ਝੋਨੇ ਵਾਸਤੇ, ਬਾਈ ਕਹਿੰਦਾ ਮੈਂ 15,000 ਤੇ ਮਹੀਨੇ ਤੇ ਰਹਿਣ ਨੂੰ ਤਿਆਰ ਆ, ਰੋਟੀ ਪਾਣੀ ਤੁਹਾਡਾ ਹੋਣਾ ਚਾਹੀਦਾ, ਕੰਮ ਕਰਨ ਨੂੰ ਤਿਆਰ ਆ। ਮਹਾ ਭਰਾਵਾ ਤੂੰ ਕੰਮ ਕਰ ਲੈ, ਕਿਉਂ ਤੂੰ ਆਹ ਪੁੱਠੇ ਕੰਮਾਂ 'ਚ ਪਿਆ? ਸਾਨੂੰ ਤੇਰਾ ਕੀ ਮੈਸੇਜ ਆ? ਤੂੰ ਕਿਤੇ ਰਾਵਣ ਦਾ ਰੋਲ ਕਰੀ ਜਾਂਦਾ। ਇੱਕ ਪਾਸੇ ਤੁਸੀਂ ਰਾਵਣ ਨੂੰ ਮਚਾਈ ਜਾਂਦੇ ਹੋ, ਦੂਜੇ ਪਾਸੇ ਰਾਵਣ ਦੇ ਫੋਟੋਆਂ ਲਾ ਲਾ ਕੇ ਲੋਕਾਂ ਨੂੰ ਦਿਖਾਈ ਜਾਂਦੇ ਹੋ। ਬਾਕੀ ਤੁਹਾਨੂੰ ਇਹਦੀ ਫਾਈਲ ਦਿਖਾਉਣਾ ਮੈਂ ਭਰਾਵੋ। ਕਾਹਦੇ ਵਾਸਤੇ?
ਬਹਿਰੂਪੀ ਆਉਂਦੇ ਅੰਕਲ ਸਾਲ 6 ਮਹੀਨੇ 'ਚ।
ਅੱਛਾ, ਹੁਣ ਕਦੋਂ ਆਏ ਸੀਗੇ?
ਹੈਂ?
ਕਦੋਂ ਆਏ ਸੀ ਹੁਣ?
ਆਪਣੇ ਤਾਂ ਅੱਜ ਹੀ ਆਏ।
ਅੱਜ ਹੀ ਆਏ?
ਹਾਂ।
ਕਦੋਂ ਸਟਾਰਟ ਕਰਾਂਗੇ ਰੋਲ ਫਿਰ?
ਆਪਣੇ ਰੋਲ ਨਹੀਂ ਕਰ ਰਹੇ ਵੀਰ ਜੀ, ਆਪਣੇ ਤਾਂ ਇੱਕ ਦਿਨ ਵਾਸਤੇ ਗੇੜਾ ਦਿਆ।
ਕਾਹਦੇ ਵਾਸਤੇ?
ਹੈਂ? अभी गर्मी ਕਰਕੇ ਰੋਲ नहीं कर रहे, इस वास्ते एक दिन का ਗੇੜਾ ਲਾ।
ਕਿਹੜੀ ਸਟੇਟ ਤੋਂ?
ਆਪਣੇ ਐਮਪੀ ਦੇ ਰਹਿਣੇ ਵਾਲਾ।
ਐਮਪੀ ਦੇ ਰਹਿਣੇ ਵਾਲਾ। ਕਿੰਨੇ ਪੜ੍ਹਿਆ ਹੋਇਆ ਤੂੰ?
ਮੈਂ ਤਾਂ ਸਾਤਵੀਂ ਤੱਕ ਪੜ੍ਹਿਆ।
ਸੱਤਵੀਂ ਪੜ੍ਹਿਆ ਹੋਇਆ। ਸਾਰੇ ਪੰਜਾਬ 'ਚ ਗੇੜੇ ਕੱਢਦਾ ਇਸ ਤਰ੍ਹਾਂ?
ਸਾਰੀ ਦੂਰ ਜਾਂਦੇ ਅੰਕਲ ਆਪਣੇ।
ਸਾਰੇ ਪੰਜਾਬ ਦੇ ਵਿੱਚ?
ਹਾਂ।
ਇਕੱਲੇ ਆ ਕਿ ਤੇਰੇ ਨਾਲ ਹੋਰ ਵੀ ਕੋਈ ਆਇਆ?
ਪੂਰਾ ਪਰਿਵਾਰ ਨਾਲ ਬੈਠੇ ਨੇ।
ਕਿੱਥੇ ਬੈਠੇ?
ਢੱਡਰੀਆਂ ਬੈਠੇ ਮੰਡੀ 'ਚ, ਦਾਣਾ ਮੰਡੀ ਨੀ?
ਅੱਛਾ ਅੱਛਾ।
ਉੱਥੇ ਪੂਰਾ ਪਰਿਵਾਰ ਨਾਲ।
ਉਹ ਕੀ ਕਰਦਾ ਫਿਰ ਪਰਿਵਾਰ?
परिवार का क्या, बंदे बंदे जाते हैं ਪਿੰਡਾਂ 'ਚ ਗੇੜੇ देने के लिए और ਮੰਮੀ ਡੈਡੀ ਵਗੈਰਾ ਕਰ ਰਹੇ।
ਵੀ ਆ ਆ ਇਸ ਤਰ੍ਹਾਂ ਤਿਆਰ ਹੋ ਗਿਆ ਨਾ ਪੂਰਾ ਐਨ ਪੈਂਟ ਸ਼ਰਟ ਪਾ ਕੇ, ਬੈਲਟ ਬੁਲਟ ਲਾ ਕੇ?
ਬੈਲਟ ਬੁਲਟ ਵਰਦੀ ਤਾਂ ਪਾਉਂਦਾ ਹੀ ਵੀਰ ਜੀ, ਕਈ ਆਪਣੇ ਸਾਰੇ ਤੇ ਰੋਲ ਕਰਦੇ।
ਨਹੀਂ, ਮੈਂ ਤੇਰੀ ਗੱਲ ਸਮਝ ਗਿਆ, ਮੈਂ ਤਾਂ ਕਹਿਣਾ ਆਹ ਕਾਹਦੇ ਵਾਸਤੇ ਨੇ?
ਬਹਿਰੂਪੀਏ ਬਣਦੇ ਆਪਣੇ ਪਿੰਡਾਂ 'ਚ ਗੇੜਾ ਦਿੰਦੇ।
ਸਾਨੂੰ ਇਹਦਾ ਕੀ ਮੈਸੇਜ ਆ?
ਉਹ ਤਾਂ ਮੈਸੇਜ ਨਹੀਂ, ਐਸੇ ਜਵਾਕਾਂ ਦਾ ਮਨੋਰੰਜਨ ਕਰਦੇ ਨੇ।
ਮਨੋਰੰਜਨ ਦਾ ਕੋਈ ਚੱਜ ਦਾ ਕਰਨਾ ਆ ਤਾਂ ਤੂੰ ਜਲੂਸ ਕੱਢੀ ਜਾਂਦਾ।
ਜਲੂਸ ਤਾਂ ਨਹੀਂ ਕਰਦੇ।
ਜਲੂਸ ਹੀ ਆ ਤੂੰ ਭੈਣਾ, ਕੋਈ ਕੋਈ ਵਧੀਆ ਰੋਲ ਕਰ ਕੋਈ ਜਿਹੜਾ ਮਤਲਬ ਲੋਕਾਂ ਨੂੰ ਮੈਸੇਜ ਆਵੇ, ਨਸ਼ੇ ਤੋਂ ਦੂਰ ਵਾਲਾ ਜਾਵੇ। ਤੂੰ ਤਾਂ ਚੱਕਰ ਬਣਾ ਚੱਕੀ ਫਿਰਦਾ ਸਿੰਗੇ, ਨਾਲੇ ਤਾਂ ਰਾਵਣ ਤੁਸੀਂ ਮਚਾਈ ਜਾਂਦੇ ਹੋ, ਨਾਲੇ ਤੁਸੀਂ ਉਹਦੇ ਰੋਲ ਬਣਾ ਬਣਾ ਕੇ ਪੈਸੇ।
ਰਾਵਣ ਦਾ ਖੜਕ ਸਿੰਘ ਦਾ ਹੈ।
ਦਿਖਾ ਕਿਹੜਾ ਰਾਵਣ, ਰਾਵਣ ਹੋਰ। ਦਿਖਾ ਕਿਹੜਾ ਖੜਕ ਸਿੰਘ? ਇਹ ਤੂੰ ਆਗਾ?
ਅਭੀ ਮੇਰੀ।
ਹੋਰ ਕਿਹੜਾ ਗਾ? ਆ ਰਾਵਣੀ ਆ ਗਈ ਯਾਰ, ਆ ਗਈ ਆ।
ਇਹ ਦੂਜਾ ਦੀ ਫੋਟੋ ਹੈ।
ਨਹੀਂ ਹੈ ਕੀ ਬਣਾਇਆ ਹੋਇਆ ਸਿਰ ਲਾਏ, ਰਾਵਣੀ ਆ ਇਹ?
ਇਹ ਤਾਂ ਰਾਵਣ।
ਇੱਕ ਵਾਰ ਤਾਂ ਤੁਸੀਂ ਰਾਵਣ ਨੂੰ ਫੂਕੀ ਜਾਂਦੇ ਹੋ ਸਾਲੇ, ਇੱਕ ਪਾਸੇ ਤੁਸੀਂ ਪੂਜਾ ਕਰਦੇ ਹੋ। ਤੇ ਹੋਰ ਚੱਲ, ਇਹ ਕੀ ਆ? ਆ ਤੇਰੀ ਫੋਟੋ ਆ?
ਇਹ ਮੇਰੀ ਹੈ, ਇਹ ਵੀ ਮੇਰੀ ਹੈ।
ਇਸ ਭੈਣ ਨੇ ਗੁੰਡੇ ਬਣੇ ਫਿਰਦੇ ਹੋ।
ਗੁੰਡੇ ਤਾਂ ਕਿੱਥੇ ਬਣਦੇ।
ਤੇ ਤੂੰ ਕੰਮ ਕੁਮ ਨਹੀਂ ਹੁੰਦਾ ਕੋਈ?
ਕਰਦੇ ਆ ਅੰਕਲ ਕੰਮ ਵੀ।
ਕੀ ਕੰਮ ਕਰਦੇ ਹੋ?
ਕੋਈ ਦਿਹਾੜੀ ਦੱਪਾ ਵੀ ਜਾਂਦੇ ਆ।
ਤੈਨੂੰ ਮੈਂ ਲਵਾਵਾਂ 10,000 15,000 ਤੇ ਮਹੀਨੇ ਤੇ? ਹੈ ਲਵਾਵਾਂ? ਲਵਾਵਾਂ ਤੈਨੂੰ 10 15,000 ਮਹੀਨੇ ਤੇ? ਨਹੀਂ ਲਵਾਵਾਂ ਨਾ, ਪੱਕੀ ਗੱਲ ਦੱਸ ਮੈਨੂੰ ਫਿਰ ਤਾਂ। ਹੁਣੇ ਤੇਰੇ ਕੋਲ ਤੈਨੂੰ ਲਾਉਣਾ ਬੰਦੇ ਨਾਲ, ਹੁਣ ਚੌਲਾਂ ਦਾ ਸੀਜ਼ਨ ਆ ਰਿਹਾ, ਤੈਨੂੰ 15,000 ਮਹੀਨੇ ਦਾ ਦੂੰਗਾ। ਰੋਟੀ ਫ੍ਰੀ ਹੈ, ਚਾਹ ਫ੍ਰੀ ਹੈ, ਸਾਰਾ ਰਹਿਣ ਸਹਿਣ ਨੂੰ ਫ੍ਰੀ ਹੋਊਗਾ। ਕਰ ਗੱਲ।
ਚਲੋ ਕੋਈ ਨਹੀਂ, ਆ ਜਾਏਂਗੇ।
ਹੈ?
ਆ ਜਾਏਂਗੇ।
ਰਹਿ ਬਸ ਫਿਰ ਮੈਂ ਫੋਨ ਕਰਦਾ ਬੰਦੇ ਨੂੰ।
ਚਲੋ।
ਕਰਾਂ ਫੋਨ ਮੈਂ?
ਕੋਈ ਨਹੀਂ।